V nine Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ Mandeep Singh Tut ਹਾਜ਼ਰ ਹਾਂ ਸਾਡਾ ਖਾਸ programme Punjabi news show The North ਲੈ ਕੇ, ਜਿਹਦੇ ਵਿੱਚ ਆਪਾਂ ਗੱਲਬਾਤ ਕੈਨੇਡਾ ਤੇ ਅਮਰੀਕਾ ਦੀਆਂ ਕੁਝ ਖਬਰਾਂ ਦੀ ਕਰਾਂਗੇ ਤੇ ਅੱਜ ਮੇਰੇ ਨਾਲ Navkiran Patti ਜੀ ਇਸ ਪ੍ਰੋਗਰਾਮ 'ਚ ਸਾਥ ਦੇਣਗੇ। ਪੱਤੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ Mandeep Tut ਜੀ।
ਬਹੁਤ ਸਾਰੀਆਂ ਖਾਸ ਖਬਰਾਂ ਨੇ ਜੀ ਤੇ ਜਿਹਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਕੈਨੇਡਾ ਨੂੰ ਹੋ ਸਕਦਾ ਹੁਣ ਤੁਹਾਨੂੰ ਕੁਝ ਹੋਰ ਸਸਤੀਆਂ ਫਲਾਈਟਾਂ ਮਿਲ ਜਾਇਆ ਕਰਨ, ਉਸ ਉੱਤੇ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਇੱਕ ਪੰਜਾਬੀ ਨੌਜਵਾਨ ਨੂੰ ਏਅਰਪੋਰਟ ਤੇ ਰੋਕਿਆ ਗਿਆ ਤੇ ਇੱਕ ਨੂੰ ਗਿਆਰਾਂ ਸਾਲ ਦੀ ਸਜ਼ਾ ਕੈਨੇਡਾ ਵਿੱਚ ਹੋਈ ਹੈ, ਉਸ ਦੀ ਗੱਲਬਾਤ ਕਰਾਂਗੇ। ਤੇ ਕੈਨੇਡਾ ਨੇ ਅੰਕੜੇ ਜਾਰੀ ਕੀਤੇ ਨੇ ਕਿ ਪਹਿਲੀ ਛਮਾਹੀ ਦੇ ਵਿੱਚ ਉਹਨਾਂ ਨੇ ਪਿਛਲੇ ਸਾਲ ਦੀ ਪਹਿਲੀ ਛਮਾਹੀ ਦੇ ਮੁਕਾਬਲੇ ਕਿੰਨੇ ਘੱਟ ਵੀਜ਼ੇ ਜਾਰੀ ਕੀਤੇ ਨੇ, ਇਹ ਵੀ ਇੱਕ ਰਿਕਾਰਡ ਤੋੜ ਨੰਬਰ ਸਾਹਮਣੇ ਆਏ ਨੇ। ਸੋ ਇਹਨਾਂ ਸਾਰੀਆਂ ਖਬਰਾਂ ਤੇ ਗੱਲਬਾਤ ਕਰਾਂਗੇ, ਪਰ ਪੱਤੀ ਸਾਹਿਬ, ਸਭ ਤੋਂ ਪਹਿਲਾਂ ਗੱਲਬਾਤ ਆਪਾਂ ਇਹ ਕਰਦੇ ਹਾਂ ਕਿ ਭਾਰਤ ਤੇ ਚਾਈਨਾ ਦੇ ਵਿਚਕਾਰ ਜਿਹੜੀਆਂ ਫਲਾਈਟਾਂ ਨੇ ਉਹ ਦੁਬਾਰਾ ਸ਼ੁਰੂ ਹੋਣ ਜਾ ਰਹੀਆਂ ਨੇ। ਕਾਫੀ ਸਮੇਂ ਤੱਕ ਇਹ ਫਲਾਈਟਾਂ ਬੰਦ ਰਹੀਆਂ। ਇਹਨਾਂ ਦਾ ਕਾਫੀ ਜਿਹੜਾ ਫਾਇਦਾ ਉਹ ਅਸੀਂ ਜਿਹੜੇ ਲੋਕ ਕੈਨੇਡਾ ਨੂੰ ਆਉਂਦੇ ਸੀ ਉਹ ਚੱਕਦੇ ਸੀ ਪਹਿਲਾਂ ਜਦੋਂ ਇਹ ਚੱਲਦੀਆਂ ਸੀ, ਕਿਉਂਕਿ ਵਾਇਆ ਸ਼ੰਘਾਈ ਜਾਂ ਜਾਂ ਚੀਨ ਦੇ ਹੋਰ ਹਵਾਈ ਅੱਡਿਆਂ ਰਾਹੀਂ ਜਦੋਂ ਇਹ ਫਲਾਈਟਾਂ ਲੈਂਦੇ ਸੀਗੇ ਤਾਂ ਇਹ ਕਾਫੀ ਸਸਤੀਆਂ ਪੈਂਦੀਆਂ ਸੀ ਬਾਕੀ ਫਲਾਈਟਾਂ ਦੇ ਮੁਕਾਬਲੇ। ਹੁਣ ਤਾਂ ਜੇ ਅਸੀਂ ਦੇਖੀਏ ਤਾਂ ਕਾਫੀ ਮਹਿੰਗੀਆਂ ਫਲਾਈਟਾਂ ਨੇ, ਡਾਇਰੈਕਟ ਫਲਾਈਟਾਂ ਤਾਂ ਖਾਸ ਤੌਰ 'ਤੇ ਕਾਫੀ ਮਹਿੰਗੀਆਂ ਨੇ। ਸੋ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਇਹ ਕਿੰਨੇ ਸਮੇਂ ਬਾਅਦ ਫਲਾਈਟਾਂ ਚੱਲੀਆਂ, ਤੇ ਕਿਉਂਕਿ ਕੈਨੇਡਾ ਨੂੰ ਤਾਂ ਇਹਦਾ ਫਾਇਦਾ ਹੋਣਾ ਹੀ ਹੋਣਾ, ਖਾਸ ਤੌਰ 'ਤੇ ਜਿਹੜਾ ਭਾਰਤ ਤੋਂ ਕੈਨੇਡਾ ਆਉਂਦੇ ਨੇ ਉਹਨਾਂ ਨੂੰ ਵੀ ਕਾਫੀ ਫਾਇਦਾ ਹੋ ਸਕਦਾ ਜੇ ਉਹ ਵਾਇਆ ਚਾਈਨਾ ਸਫ਼ਰ ਕਰਨਾ ਚਾਹੁੰਦੇ ਨੇ ਜਾਂ ਕਰ ਸਕਦੇ ਨੇ, ਤਾਂ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਫਲਾਈਟਾਂ ਬਹੁਤ ਸਸਤੀਆਂ ਪੈਂਦੀਆਂ ਨੇ। ਪਰ ਇਹ ਦੱਸਿਓ ਵੀ ਕੀ ਹੋਰ ਜਾਣਕਾਰੀ ਆ ਰਹੀ ਹੈ?
ਮਨਦੀਪ ਜੀ, ਇਹ ਪਿਛਲੇ ਪੰਜ ਸਾਲ ਤੋਂ ਬੰਦ ਸੀਗੀਆਂ ਫਲਾਈਟਾਂ। ਭਾਰਤ ਤੇ ਚੀਨ ਦੇ ਵਿਚਾਲੇ ਪਹਿਲਾਂ ਸਿੱਧੀਆਂ ਫਲਾਈਟਾਂ ਜਿਹੜੀਆਂ ਉਹ ਪਿਛਲੇ ਕਈ ਦਹਾਕਿਆਂ ਤੋਂ ਚੱਲਦੀਆਂ ਸੀਗੀਆਂ। ਇਹ ਭਾਰਤ ਤੋਂ ਚੀਨ ਜਦੋਂ ਹਵਾਈ ਉਡਾਨ ਜਾਂਦੀ ਸੀ, ਉੱਥੋਂ ਗਾਹਾਂ ਅੱਗੇ ਕਨੈਕਟੀਵਿਟੀ ਹੈ ਜਿਹੜੀ ਉਹ ਕੈਨੇਡਾ ਜਾਂ ਹੋਰ ਮੁਲਕਾਂ ਦੇ ਨਾਲ ਹੋ ਜਾਂਦੀ ਸੀ, ਜਿਹਦੇ ਕਰਕੇ ਤੁਸੀਂ ਸਸਤੀਆਂ ਟਿਕਟਾਂ ਦਾ ਜ਼ਿਕਰ ਕਰਦੇ ਹੋਗੇ।
ਜੀ।
ਲੇਕਿਨ ਜਦੋਂ ਕੋਵਿਡ ਉੱਨੀ ਆਇਆ ਤਾਂ ਉਦੋਂ ਕਰੋਨਾ ਵਾਇਰਸ ਕਰਕੇ ਕੈਨੇਡਾ ਤੇ ਹੋਰ ਬਹੁਤ ਸਾਰੇ ਮੁਲਕਾਂ ਨੇ ਵੀ ਚੀਨ ਦੇ ਨਾਲ ਜਿਹੜਾ ਸੰਪਰਕ ਹੈ ਹਿਸਾਬ ਦਾ ਉਹ ਤੋੜ ਲਿਆ ਸੀਗਾ ਹਵਾਈ ਤੌਰ ਦੇ ਉੱਤੇ। ਤਾਂ ਭਾਰਤ ਨੇ ਵੀ ਉਦੋਂ ਫਿਰ ਭਾਰਤ ਚੀਨ ਹਵਾਈ ਉਡਾਨਾਂ ਨੇ ਜਿਹੜੀਆਂ ਕੋਰੋਨਾ ਵਾਇਰਸ ਕਰਕੇ ਬੰਦ ਕਰਤੀਆਂ ਸੀਗੀਆਂ। ਉਦੋਂ ਬਾਅਦ ਬਾਕੀ ਮੁਲਕਾਂ ਦੀਆਂ ਤਾਂ ਚੱਲ ਪਈਆਂ, ਪਰ ਭਾਰਤ ਦੀਆਂ ਚੱਲੀਆਂ ਨਹੀਂ ਸੀ। ਉਹਦਾ ਕਾਰਨ ਸੀਗਾ ਕਿ ਜਿਉਂ ਹੀ ਕਰੋਨਾ ਵਾਇਰਸ ਵਾਲਾ ਮਸਲਾ ਸੈੱਟ ਹੋਇਆ, ਉਦੋਂ ਬਾਅਦ ਲਦਾਖ ਦੇ ਵਿੱਚ ਭਾਰਤ ਤੇ ਚੀਨ ਦੇ ਵਿਚਾਲੇ ਤਣਾਅ ਪੈਦਾ ਹੋ ਗਿਆ, ਔਰ ਲਦਾਖ ਦੇ ਵਿੱਚ ਭਾਰਤ ਤੇ ਚੀਨ ਦੇ ਵਿਚਾਲੇ ਕੁਝ ਮੁਕਾਬਲੇ ਦੀਆਂ ਖਬਰਾਂ ਵੀ ਜਿਹੜੀਆਂ ਉਹ ਸੁਰਖੀਆਂ ਬਣੀਆਂ ਸੀ। ਤਾਂ ਉਹ ਤਣਾਅ ਜਿਹੜਾ ਚੱਲਦਾ ਚੱਲਦਾ ਅੱਗੇ ਉਹ ਆਪਰੇਸ਼ਨ ਸਿੰਦੂਰ ਤੱਕ ਆਇਆ ਕਿ ਚੀਨ ਨੇ ਪਾਕਿਸਤਾਨ ਦੀ ਪਿਛਲੇ ਦਿਨੀਂ ਜਿਹੜੀ ਹਮਾਇਤ ਹੈਗੀ ਉਹ ਕੀਤੀ, ਸਾਫ਼ ਨਜ਼ਰ ਆਈ। ਲੇਕਿਨ ਹੁਣ ਆ ਕੇ ਮਤਲਬ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿਹੜੀਆਂ ਚੇਂਜਸ ਕੁਛ ਆਈਆਂ, ਜਿਹਦੇ ਵਿੱਚ ਭਾਰਤ ਤੇ ਅਮਰੀਕਾ ਦੇ ਸਬੰਧਾਂ ਦੇ ਵਿੱਚ ਥੋੜਾ ਜਿਹਾ ਮਤਲਬ ਕੜੱਤਣ ਮਹਿਸੂਸ ਹੋਈ ਔਰ ਚੀਨ ਤੇ ਰੂਸ ਦੇ ਨਾਲ ਭਾਰਤ ਦੇ ਸੰਬੰਧ ਥੋੜੇ ਜਿਹੇ ਸੁਖਾਵੇਂ ਨਜ਼ਰ ਹੋਏ।
ਜੀ
ਪਿਛਲੇ ਦਿਨੀ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਹੋਰਾਂ ਦਾ ਬਿਆਨ ਵੀ ਸੀਗਾ ਕਿ ਉਹਨਾਂ ਨੇ ਖਤਰਨਾਕ ਚੀਨ ਦੇ ਹੱਥੋਂ ਭਾਰਤ ਤੇ ਰੂਸ ਜਿਹੜੇ ਮੇਰੇ ਮਿੱਤਰ ਨੇ ਕਿ ਉਹਨਾਂ ਨੂੰ ਗਵਾ ਦਿੱਤਾ, ਇਹ ਉਹਨਾਂ ਨੇ ਜ਼ਿਕਰ ਕੀਤਾ ਸੀਗਾ। ਤਾਂ ਜੇ ਹੁਣ ਗਵਾਇਆ ਹੈਗਾ ਤਾਂ ਅਗਲੇ ਫਿਰ ਮਤਲਬ ਕਨੈਕਟੀਵਿਟੀ ਵੀ ਸਿੱਧੀ ਕਰਨਗੇ। ਸੋ ਇਸ ਕਰਕੇ ਪਿਛਲੇ ਦਿਨੀ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਚੀਨ ਗਏ ਸੀ ਸ਼ੰਘਾਈ ਸਿਖਰ ਸੰਮੇਲਨ ਦੇ ਵਿੱਚ ਹਿੱਸਾ ਲੈਣ ਦੇ ਲਈ, ਤਾਂ ਉਦੋਂ ਚੀਨ ਦੇ ਰਾਸ਼ਟਰਪਤੀ ਦੇ ਨਾਲ ਭਾਰਤੀ ਪ੍ਰਧਾਨ ਮੰਤਰੀ ਦੀ ਦੁਵੱਲੀ ਮੀਟਿੰਗ ਹੋਈ।
ਜੀ
ਉਹ ਮੀਟਿੰਗ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਚਰਚਾ ਹੋਈ, ਜਿਹਦੇ ਵਿੱਚ ਸਿੱਧੀਆਂ ਫਲਾਈਟਸ ਦਾ ਵੀ ਜ਼ਿਕਰ ਜਿਹੜਾ ਉਹ ਸੀਗਾ। ਸੋ ਇਸੇ ਮਹੀਨੇ ਅਕਤੂਬਰ ਦੇ ਆਖਰੀ ਹਫ਼ਤੇ ਭਾਰਤ ਤੇ ਚੀਨ ਦੇ ਵਿੱਚ ਸਿੱਧੀਆਂ ਉਡਾਨਾਂ ਜਿਹੜੀਆਂ ਉਹ ਸ਼ੁਰੂ ਹੋਣ ਜਾ ਰਹੀਆਂ ਨੇ ਜੀ, ਔਰ ਅਕਤੂਬਰ ਦੇ ਵਿੱਚ ਹੀ ਇਹ ਉਡਾਨਾਂ ਨੇ ਜਿਹੜੀਆਂ ਉਹ ਚੱਲਦੀਆਂ ਨਜ਼ਰ ਆਉਣਗੀਆਂ। ਸੋ ਇਹਦਾ ਜਿੱਥੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਾਡੇ ਭਾਰਤੀ ਭਾਈਚਾਰੇ ਨੂੰ ਫਾਇਦਾ ਹੋਊਗਾ, ਉੱਥੇ ਹੀ ਭਾਰਤ ਤੇ ਚੀਨ ਦੇ ਵਿੱਚ ਵੀ ਬਹੁਤ ਸਾਰੇ ਵਪਾਰਕ ਤੇ ਹੋਰ ਚੀਜ਼ਾਂ ਨੇ ਜਿਹੜੀਆਂ ਉਹ ਸੌਖੀਆਂ ਹੁੰਦੀਆਂ ਨਜ਼ਰ ਆਉਣਗੀਆਂ।
ਜੀ
ਸੋ ਇੱਕ ਚੰਗਾ ਸਟੈਪ ਹੈਗਾ ਜੀ ਕਿ ਸਿੱਧੀਆਂ ਹਵਾਈ ਉਡਾਨਾਂ ਨੇ ਜਿਹੜੀਆਂ ਉਹ ਚੱਲਣੀਆਂ ਚਾਹੀਦੀਆਂ ਨੇ। ਮਨਦੀਪ ਜੀ, ਹੁਣ ਜੇ ਆਪਾਂ ਅੱਗੇ ਜ਼ਿਕਰ ਕਰੀਏ ਤਾਂ ਕੈਨੇਡਾ ਦੇ ਵਿੱਚ ਇੱਕ ਚਰਚਾ ਜਿਹੜੀ ਆ ਉਹ ਬਹੁਤ ਚੱਲ ਰਹੀ ਆ।
ਜੀ
ਉਹ ਚੱਲ ਰਹੀ ਆ ਕਿ ਕੁਝ ਅੰਕੜੇ ਜਿਹੜੇ ਉਹ ਜਾਰੀ ਹੋਏ ਨੇ ਕਿ ਪਹਿਲੀ ਛਮਾਹੀ ਦੇ ਵਿੱਚ ਕੈਨੇਡਾ ਦੇ ਵੱਲੋਂ ਸਟੱਡੀ ਵੀਜ਼ਾ ਔਰ ਵਰਕ ਪਰਮਿਟ ਵੀਜ਼ਾ ਨੇ ਜਿਹੜੇ ਉਹ ਪਹਿਲਾਂ ਦੇ ਸਾਲਾਂ ਦੇ ਮੁਕਾਬਲੇ ਬਹੁਤ ਘੱਟ ਜਿਹੜੇ ਉਹ ਜਾਰੀ ਕੀਤੇ ਗਏ ਨੇ। ਸ਼ਾਇਦ ਉਹਦਾ ਕਾਰਨ ਮੈਨੂੰ ਲੱਗਦਾ ਨਜ਼ਰ ਵੀ ਆ ਰਿਹਾ ਕਿ ਆਪਣੇ ਪੰਜਾਬ ਦੇ ਕਾਲਜਾਂ ਦੇ ਵਿੱਚ ਵੀ ਰੌਣਕ ਦੁਬਾਰੇ ਪਰਤੀ ਹੈ।
ਜੀ
ਪਹਿਲਾਂ ਜਿਹੜੇ ਜਹਾਜ਼ਾਂ ਦੇ ਜਹਾਜ਼ ਭਰ ਕੇ ਵਿਦਿਆਰਥੀਆਂ ਦੇ ਕੈਨੇਡਾ ਨੂੰ ਜਾਂਦੇ ਸੀ, ਉਹ ਵੀ ਕਿਤੇ ਨਾ ਕਿਤੇ ਘਟੇ ਨਜ਼ਰ ਆਏ ਨੇ। ਸੋ ਇਹ ਅੰਕੜੇ ਕੀ ਕਹਿੰਦੇ ਨੇ, ਕਿੰਨਾ ਕੁ ਫਰਕ ਜਿਹੜਾ ਮਤਲਬ ਉਹ ਨਜ਼ਰ ਆ ਰਿਹਾ ਹੈ? ਜੀ
ਜੀ ਬਿਲਕੁਲ ਪੱਤੀ ਸਾਹਿਬ, ਦੋਵੇਂ ਗੱਲਾਂ ਹੋਈਆਂ ਨੇ। ਕੈਨੇਡਾ ਸਰਕਾਰ ਨੇ ਵੀ ਸਖਤੀ ਕੀਤੀ ਹੈ ਤੇ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਵੀ ਹੁਣ ਇੰਟਰਸਟ ਵੀ ਘਟ ਗਿਆ ਸੀ ਲੋਕਾਂ ਦਾ, ਕਿਉਂਕਿ ਜਿਸ ਤਰੀਕੇ ਨਾਲ ਇਮੀਗ੍ਰੇਸ਼ਨ ਵੱਲੋਂ ਸਖਤੀ ਕੀਤੀ ਜਾ ਰਹੀ ਸੀ, ਕਿਉਂਕਿ ਮੰਤਵ ਤਾਂ ਬਹੁਤ ਇਹੀ ਹੁੰਦਾ ਸੀ ਵੀ ਇੱਥੇ ਆ ਕੇ ਪਹਿਲਾਂ ਪੜ੍ਹਾਈ ਪੂਰੀ ਕਰਕੇ ਫਿਰ ਵਰਕ ਪਰਮਿਟ ਲੈ ਕੇ ਤੇ ਉਸ ਤੋਂ ਬਾਅਦ ਫਿਰ ਪੱਕੇ ਹੋਣਾ। ਪਰ ਜਦੋਂ ਹੁਣ ਸਥਿਰਤਾ ਦੇਖੀ ਗਈ ਹੈ ਇਮੀਗ੍ਰੇਸ਼ਨ ਪਾਲਿਸੀਆਂ ਦੇ ਵਿੱਚ, ਤਾਂ ਉਸ ਤੋਂ ਬਾਅਦ ਫਿਰ ਇਹ ਜਿਹੜਾ ਸਾਰਾ ਸਿਲਸਿਲਾ ਜਿਹੜਾ ਸੀ ਉਹਦੇ ਤੇ ਕਾਫੀ ਬ੍ਰੇਕ ਲੱਗੀ ਹੈ। ਜਿੰਨਾ ਕੱਟ ਸਰਕਾਰ ਨੇ ਲਾਉਣਾ ਸੀ ਉਸ ਤੋਂ ਵੱਧ ਹੀ ਜਿਹੜੀ ਉਹ ਸਖਤੀ ਹੋਈ ਆ। ਹੁਣ ਅਸਲ ਦੇ ਵਿੱਚ ਵਿਰੋਧੀ ਧਿਰਾਂ ਦੇ ਵੱਲੋਂ ਕਾਫੀ ਦੋਸ਼ ਲਾਏ ਜਾ ਰਹੇ ਸੀ ਪੱਤੀ ਸਾਹਿਬ, ਜਿਹਦੇ ਵਿੱਚ ਖਾਸ ਤੌਰ ਤੇ ਪੀਅਰ ਪੋਲੀਵੇ ਕਹਿ ਰਹੇ ਸੀ ਕਿ ਇੱਕ ਤਾਂ ਵੈਸੇ ਹੀ ਕੈਨੇਡਾ ਦੇ ਵਿੱਚ ਬੇਰੁਜ਼ਗਾਰੀ ਦਰ ਵੱਧ ਰਹੀ ਹੈ ਔਰ ਖਾਸ ਤੌਰ ਤੇ ਜਿਹੜੀ ਇੱਕ ਯੂਥ ਪਾਪੂਲੇਸ਼ਨ ਦੀ ਬੇਰੁਜ਼ਗਾਰੀ ਦਰ ਹੈ ਉਹ ਤਾਂ ਕਾਫੀ ਜ਼ਿਆਦਾ ਹਾਈ ਆ, ਚੌਦਾਂ ਪੰਦਰਾਂ ਪਰਸੈਂਟ ਦੇ ਕਰੀਬ ਦੱਸੀ ਜਾ ਰਹੀ ਆ ਨਾ, ਅਤੇ ਬਾਕੀ ਦੀ ਵੀ ਜਿਹੜੀ ਬੇਰੁਜ਼ਗਾਰੀ ਦਰ ਹੈ ਉਹ ਕਾਫੀ ਉੱਪਰ ਆ। ਤਾਂ ਕਹਿੰਦੇ ਸੀ ਇਹਦੇ ਬਾਵਜੂਦ ਵੀ ਜਿਹੜੇ ਉਹ ਬਾਹਰੋਂ ਕਾਮੇ ਜਿਹੜੇ ਨੇ ਮੰਗਵਾਏ ਜਾ ਰਹੇ ਨੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਲੋਕਲ ਜਿਹੜੀ ਯੂਥ ਆ ਜਾਂ ਕੈਨੇਡੀਅਨ ਨੇ ਉਹ ਇਸ ਵਕਤ ਵਿਹਲੇ ਬੈਠੇ ਨੇ। ਸੋ ਉਹ ਸਾਰੀਆਂ ਚੀਜ਼ਾਂ ਨੂੰ ਕਾਊਂਟਰ ਕਰਨ ਦੇ ਲਈ ਅੱਜ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਆਪਣੇ ਟਵਿੱਟਰ ਅਕਾਊਂਟ ਦੇ ਉੱਤੇ, ਹਾਲਾਂਕਿ ਆਪਣੀ ਵੈਬਸਾਈਟ ਦੇ ਉੱਤੇ ਵੀ ਉਹਨਾਂ ਨੇ ਇੱਕ ਜਾਣਕਾਰੀ ਜਾਰੀ ਕੀਤੀ ਆ, ਜਿਸ 'ਚ ਉਹਨਾਂ ਨੇ ਪੱਤੀ ਸਾਹਿਬ ਇੱਕ ਪ੍ਰੋਪਰ ਗ੍ਰਾਫ ਬਣਾ ਕੇ ਦੱਸਿਆ ਵੀ ਜਿਹੜੇ ਪਿਛਲੇ ਸਾਲ ਦੇ ਪਹਿਲੇ ਛੇ ਮਹੀਨੇ ਸੀ ਉਹਦੇ ਮੁਕਾਬਲੇ ਜਿਹੜੇ ਇਸ ਸਾਲ ਦੇ ਪਹਿਲੇ ਛੇ ਮਹੀਨੇ ਸੀ ਜੁਲਾਈ ਤੱਕ, ਉਹ ਅਸੀਂ ਕਿੰਨੇ ਘੱਟ ਵੀਜ਼ੇ ਦਿੱਤੇ ਆ। ਤੇ ਇਹਦੇ ਵਿੱਚ ਪੱਤੀ ਸਾਹਿਬ ਉਹਨਾਂ ਨੇ ਵਿੱਚੇ ਹੀ ਸਟੱਡੀ ਪਰਮਿਟ ਤੇ ਵਿੱਚੇ ਹੀ ਵਰਕ ਪਰਮਿਟ ਪਾ ਕੇ ਦੱਸਿਆ ਕਿ ਦੋ ਲੱਖ ਪੈਂਤੀ ਹਜ਼ਾਰ ਤੇ ਸੱਤਰ ਜਿਹੜੇ ਵੀਜ਼ੇ ਨੇ ਉਹ ਘੱਟ ਜਾਰੀ ਹੋਏ ਨੇ, ਵਿੱਚੇ ਸਟੱਡੀ ਤੇ ਵਿੱਚੇ ਵਰਕ ਪਰਮਿਟ। ਉਹ ਕਹਿੰਦੇ ਵੀ ਬਾਕੀ ਜਿਹੜਾ ਪ੍ਰੋਪੇਗੈਂਡਾ ਉੱਤੇ ਧਿਆਨ ਦਿੱਤਾ ਜਾਵੇ। ਸੋ ਇਹ ਪੱਤੀ ਸਾਹਿਬ ਪਹਿਲੇ ਛੇ ਮਹੀਨਿਆਂ ਦੇ ਅੰਕੜੇ ਆ, ਜਦੋਂ ਪੂਰੇ ਸਾਲ ਦੇ ਹੋਏ ਤਾਂ ਜਿਸ ਤਰੀਕੇ ਦੀ ਸਖਤੀ ਆ, ਮੈਨੂੰ ਲੱਗਦਾ ਕਿ ਅੰਕੜਾ ਘੱਟੋ ਘੱਟ ਨਹੀਂ ਤਾਂ ਫਿਰ ਜੇ ਇਹ ਦੋ ਲੱਖ ਪੈਂਤੀ ਹਜ਼ਾਰ ਆ ਤਾਂ ਹੋ ਸਕਦਾ ਕਿ ਸਾਢੇ ਚਾਰ ਲੱਖ ਜਾਂ ਪੰਜ ਲੱਖ ਦੇ ਕਰੀਬ ਪਹੁੰਚ ਜਾਵੇ, ਜੋ ਕਿ ਇੱਕ ਬਹੁਤ ਵੱਡਾ ਕੱਟ ਜਿਹੜਾ ਹੈ ਕੈਨੇਡੀਅਨ ਇਮੀਗ੍ਰੇਸ਼ਨ ਪਾਲਿਸੀ ਹੋ ਸਕਦਾ। ਬਾਕੀ ਆਉਣ ਵਾਲੇ ਦੋ ਦੋ ਚਾਰ ਹਫ਼ਤਿਆਂ ਦੇ ਵਿੱਚ ਮੈਨੂੰ ਲੱਗਦਾ ਕਿ ਜਿਹੜੇ ਨਵੇਂ ਇਮੀਗ੍ਰੇਸ਼ਨ ਟਾਰਗੇਟ ਆ ਆਉਣ ਵਾਲੇ ਤਿੰਨ ਸਾਲਾਂ ਲਈ ਉਹ ਵੀ ਐਲਾਨੇ ਜਾਣੇ ਨੇ, ਉਹਦੇ ਵਿੱਚ ਵੀ ਪਤਾ ਲੱਗ ਜਾਊਗਾ ਵੀ ਇਹਨਾਂ ਨੇ ਆਉਣ ਵਾਲੇ ਤਿੰਨ ਸਾਲਾਂ ਦੇ ਟਾਰਗੇਟ ਕੀ ਨੇ। ਪਰ ਜੋ ਵਿਰੋਧੀ ਧਿਰਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਵੱਡੀ ਪੱਧਰ ਤੇ ਵਰਕ ਪਰਮਿਟ ਹੱਲੇ ਵੀ ਜਾਰੀ ਹੋ ਰਹੇ ਨੇ, ਹੱਲੇ ਵੀ ਸਟੱਡੀ ਵੀਜ਼ਾ ਜਾਰੀ ਹੋ ਰਹੇ ਨੇ, ਹਰ ਸਟੱਡੀ ਵੀਜ਼ਾ ਤਾਂ ਅਸਰ ਤਾਂ ਆਪ ਸਾਫ਼ ਦਿਖ ਰਿਹਾ ਜੀ, ਕਿਉਂਕਿ ਕਾਲਜਾਂ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਲੇ ਆਫ ਹੋ ਰਹੀਆਂ ਨੇ, ਨੌਕਰੀਆਂ ਘਟੀਆਂ ਨੇ ਤੇ ਬਹੁਤ ਸਾਰੇ ਜਿਹੜੇ ਆਪਣੇ ਕੋਰਸ ਤੇ ਪ੍ਰੋਗਰਾਮ ਜਿਹੜੇ ਸੀ ਕਾਲਜਾਂ ਨੇ ਉਹ ਬੰਦ ਕੀਤੇ ਆ, ਕਿਉਂਕਿ ਉੱਥੇ ਸਟੂਡੈਂਟ ਹੀ ਹੈ ਨਹੀਂਗੇ। ਤੇ ਤੁਸੀਂ ਇੱਧਰ ਪ੍ਰੂਫ ਦੇਖ ਹੀ ਲਿਆ ਵੀ ਪੰਜਾਬ ਦੇ ਕਾਲਜਾਂ 'ਚ ਵੀ ਰੌਣਕ ਵਧੀ ਹੋਈ ਆ। ਸੋ ਇਹ ਵੀ ਸਾਰੀਆਂ ਚੀਜ਼ਾਂ ਨਾਲ ਨਾਲ ਚੱਲ ਰਹੀਆਂ ਨੇ, ਪਰ ਇਹ ਜ਼ਰੂਰ ਹੈ ਕਿ ਇਹ ਜਿਹੜਾ ਤਕਰੀਬਨ ਢਾਈ ਲੱਖ ਦੇ ਕਰੀਬ ਦਾ ਕੱਟ ਲੱਗਾ ਆ ਪਹਿਲੇ ਛੇ ਮਹੀਨਿਆਂ 'ਚ, ਇਹ ਜਿਹੜਾ ਵੱਧ ਕੇ ਅਗਲੇ ਛੇ ਮਹੀਨਿਆਂ ਵਿੱਚ ਹੋਰ ਵੀ ਵੱਡਾ ਹੋ ਸਕਦਾ ਹੈ।
ਜੀ ਮਨਦੀਪ ਜੀ, ਮਨਦੀਪ ਜੀ ਇੱਕ ਹੋਰ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਸੀ ਕਿ ਕੈਨੇਡਾ ਦੇ ਇੱਕ ਏਅਰਪੋਰਟ ਤੋਂ ਅਰਜਨ ਨਾਮ ਦਾ ਨੌਜਵਾਨ ਹੈਗਾ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਹੈਗਾ। ਸੋ ਉਹ ਕੀ ਜਾਣਕਾਰੀ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ?
ਜੀ ਬਿਲਕੁਲ ਜੀ, ਜਿਵੇਂ ਪੱਤੀ ਸਾਹਿਬ ਕੈਨੇਡਾ ਦੇ ਵਿੱਚ ਐਕਸਟੋਰਸ਼ਨ ਦੇ ਮਾਮਲੇ ਬਹੁਤ ਜ਼ਿਆਦਾ ਸਾਹਮਣੇ ਆ ਰਹੇ ਸੀ, ਫਿਰੌਤੀਆਂ ਦੇ ਮਾਮਲੇ, ਸੋ ਉਹਦੇ ਨਾਲ ਇਹ ਜੁੜੀ ਖਬਰ ਆ। ਤੇ ਇਹ ਜਿਹੜੀ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਊਗੀ, ਉਮਰ ਬੜੀ ਘੱਟ ਆ ਜੀ ਇਸ ਨੌਜਵਾਨ ਦੀ, ਸਿਰਫ ਇੱਕੀ ਸਾਲ ਦਾ ਇਹ ਹੈਗਾ ਆ ਤੇ ਦੋ ਹਜ਼ਾਰ ਤੇਈ ਦੇ ਸਾਰੇ ਮਾਮਲੇ ਆ ਤੇ ਪੱਚੀ ਚੱਲ ਰਿਹਾ। ਇਹਦਾ ਮਤਲਬ ਇਹ ਆ ਕਿ ਜਦੋਂ ਇਸ ਨੇ ਇਹ ਜਦੋਂ ਇਹ ਸਾਰੀ ਘਟਨਾਵਾਂ ਵਾਪਰੀਆਂ ਤੇ ਇਹਦੀ ਉਮਰ ਉਦੋਂ ਮਹਿਜ ਉੱਨੀ ਕੁ ਸਾਲ ਹੋਣੀ ਆ। ਸੋ ਇਹਦਾ ਨਾਮ ਅਰਜੁਨ ਸਹਾਨ ਦੱਸਿਆ ਜਾ ਰਿਹਾ, ਉਮਰ ਇੱਕੀ ਸਾਲ, ਤੇ ਦੋ ਹਜ਼ਾਰ ਤੇਈ ਦੇ ਵਿੱਚ ਕੁਝ ਸ਼ੂਟਿੰਗਸ ਹੋਈਆਂ ਸੀ, ਗੋਲੀ ਚੱਲਣ ਦੀਆਂ ਘਟਨਾਵਾਂ ਵਾਪਰੀਆਂ ਸੀ ਐਡਮਿੰਟਨ ਤੇ ਵਿਨੀਪੈਗ ਦੇ ਵਿੱਚ। ਉਸ ਸਾਲ ਦੇ ਵਿੱਚ ਜਿਹੜਾ ਸੀ ਇਹ ਇਸ ਇਸ ਮਾਮਲੇ ਦੇ ਵਿੱਚ ਜਿਹੜਾ ਸਾਰਾ ਕੁਝ ਹੋਇਆ ਸੀਗਾ, ਤੇ ਉਸ ਤੋਂ ਬਾਅਦ ਇਹਦੀ ਭਾਲ ਜਿਹੜੀ ਕੀਤੀ ਜਾ ਰਹੀ ਸੀ ਤੇ ਦੱਸਿਆ ਜਾ ਰਿਹਾ ਉਸ ਤੋਂ ਬਾਅਦ 'ਚ ਇਹ ਪਤਾ ਨਹੀਂ ਸੀ ਸ਼ਾਇਦ ਪੁਲਿਸ ਨੂੰ ਜਾਂ ਪਤਾ ਹੋਊਗਾ ਪਤਾ ਨਹੀਂ, ਪਰ ਇਹਨੂੰ ਭਾਲ ਇਹਦੀ ਕੀਤੀ ਜਾ ਰਹੀ ਸੀ। ਤੇ ਹੁਣ ਵੀਹ ਸਤੰਬਰ ਨੂੰ ਜਦੋਂ ਇਹ ਵਾਪਸ ਇਹਨੇ ਕੈਨੇਡਾ ਵੜਨ ਦੀ ਕੋਸ਼ਿਸ਼ ਕੀਤੀ ਤਾਂ ਐਡਮਿੰਟਨ ਏਅਰਪੋਰਟ ਤੋਂ ਜਿਹੜਾ ਸੀ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਪਤਾ ਨਹੀਂ ਇਹਨੂੰ ਜਾਂ ਫਿਰ ਇਹ ਕਿਸੇ ਭੁਲੇਖੇ ਵਿੱਚ ਸੀਗਾ ਵੀ ਸ਼ਾਇਦ ਮਾਮਲਾ ਠੰਡਾ ਹੋ ਗਿਆ ਤੇ ਹੁਣ ਮੈਂ ਵਾਪਸ ਕੈਨੇਡਾ ਜਾ ਵੜਾਂ ਜਾਂ ਕੀ ਹੋ ਗਿਆ, ਜਾਂ ਫਿਰ ਪੁਲਿਸ ਇਹਦੀ ਸ਼ਾਇਦ ਇਸੇ ਤਰੀਕੇ ਨਾਲ ਕੋਈ ਉਡੀਕ ਕਰ ਰਹੀ ਹੋਊਗੀ। ਸੋ ਜਿਵੇਂ ਇਹਨੇ ਇਹ ਐਡਮਿੰਟਨ ਏਅਰਪੋਰਟ ਤੇ ਉਤਰਿਆ ਤੇ ਪੁਲਿਸ ਨੇ ਉੱਥੋਂ ਹੀ ਇਸ ਨੂੰ ਗ੍ਰਿਫਤਾਰ ਕਰ ਲਿਆ ਤੇ ਹੁਣ ਇਸ ਵਕਤ ਤੇ ਪੁਲਿਸ ਦੀ ਕਸਟਡੀ ਵਿੱਚ ਆ। ਸੋ ਦੇਖਦੇ ਆ ਇਸ ਮਾਮਲੇ 'ਚ ਅੱਗੇ ਹੋਰ ਕੀ ਹੁੰਦਾ। ਨਾਲ ਪੱਤੀ ਸਾਹਿਬ, ਇੱਕ ਹੋਰ ਮੈਂ ਖਬਰ ਜੋੜ ਦਿਆਂ, ਬੀਤੇ ਦਿਨ ਇੱਕ ਹੋਰ ਵੱਡੀ ਡਿਵੈਲਪਮੈਂਟ ਹੋਈ ਹੈ ਜੀ ਕੈਨੇਡਾ ਦੇ ਵਿੱਚ। ਮਸ਼ਹੂਰ ਪੰਜਾਬੀ ਗਾਇਕ ਏ ਪੀ ਢਿੱਲੋਂ, ਸਾਡੇ ਦਰਸ਼ਕਾਂ ਨੂੰ ਯਾਦ ਹੋਣਾ, ਉਸ ਅਸੀਂ ਆਪਣੇ ਪ੍ਰੋਗਰਾਮ 'ਚ ਜਾਣਕਾਰੀ ਦਿੱਤੀ ਸੀ ਕਿ ਬੀਸੀ ਵਿਕਟੋਰੀਆ ਵਾਲੇ ਪਾਸੇ ਲੈਂਗਫੋਰਡ ਸ਼ਹਿਰ ਦੇ ਵਿੱਚ ਉਹਨਾਂ ਦਾ ਘਰ ਸੀਗਾ, ਵੈਨਕੂਵਰ ਆਈਲੈਂਡ ਜਿਹਨੂੰ ਆਪਾਂ ਕਹਿੰਦੇ ਆ। ਉੱਥੇ ਉਹਨਾਂ ਦੇ ਘਰ ਤੇ ਜਿਹੜੀ ਗੋਲੀ ਚੱਲਣ ਦੀ ਘਟਨਾ ਵਾਪਰੀ ਸੀ। ਇਸ ਤੋਂ ਇਲਾਵਾ ਉਹਨਾਂ ਦੇ ਘਰ ਤੋਂ ਬਾਹਰ ਜਿਹੜੀ ਗੱਡੀ ਖੜੀ ਸੀ ਉਹਨੂੰ ਅੱਗ ਲਾ ਦਿੱਤੀ ਗਈ ਸੀ ਤੇ ਇਹਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀਗੀ। ਸੋ ਉਸ ਮਾਮਲੇ ਵਿੱਚ ਜੀ ਹੁਣ ਇੱਕ ਵਿਅਕਤੀ ਨੂੰ ਪੱਤੀ ਸਾਹਿਬ ਜਿਹੜੀ ਆ ਛੇ ਸਾਲ ਦੀ ਜਿਹੜੀ ਸਜ਼ਾ ਉਹ ਸੁਣਾਈ ਗਈ ਆ ਤੇ ਇੱਕ ਹੋਰ ਵਿਅਕਤੀ ਦੀ ਭਾਲ ਕੀਤੀ ਜਾ ਰਹੀ ਆ, ਜੋ ਇਸ ਵਕਤ ਮੰਨਿਆ ਜਾ ਰਿਹਾ ਕਿ ਉਹ ਸ਼ਾਇਦ ਭਾਰਤ ਦੇ ਵਿੱਚ ਆ। ਸੋ ਜਿਸ ਵਿਅਕਤੀ ਨੂੰ ਛੇ ਸਾਲ ਦੀ ਸਜ਼ਾ ਸੁਣਾਈ ਗਈ ਹੈ ਜੀ, ਇਹਦਾ ਨਾਮ ਅਬਜੀਤ ਕਿੰਗਰਾ ਦੱਸਿਆ ਜਾ ਰਿਹਾ। ਘਟਨਾ ਦੋ ਸਤੰਬਰ ਤੇ ਦੋ ਹਜ਼ਾਰ ਚੌਵੀ, ਭਾਵ ਕਿ ਪਿਛਲੇ ਸਾਲ ਐਗਜ਼ੈਕਟ ਇਸੇ ਕੁ ਮਹੀਨੇ ਅਸੀਂ ਕਹਿ ਸਕਦੇ ਹਾਂ, ਸਤੰਬਰ ਹੁਣੇ ਲੰਘ ਕੇ ਗਿਆ। ਸੋ ਲਗਭਗ ਇੱਕ ਸਾਲ ਦੇ ਵਿੱਚ ਜੀ ਪੱਤੀ ਸਾਹਿਬ ਇਸ ਮਾਮਲੇ ਦਾ ਜਿਹੜਾ ਸੀਗਾ ਉਹ ਫੈਸਲਾ ਅਦਾਲਤ ਨੇ ਸੁਣਾ ਦਿੱਤਾ ਤੇ ਸਭ ਤੋਂ ਅਹਿਮ ਤੱਤ ਜਿਹੜਾ ਅਦਾਲਤ ਨੇ ਮੰਨਿਆ ਕਿ ਇਹਨਾਂ ਵਿਅਕਤੀਆਂ ਨੂੰ ਭਾਰਤ ਤੋਂ ਜਿਹੜਾ ਸੀ ਉਹ ਇਹ ਸਾਰਾ ਕੁਝ ਕਰਨ ਦੇ ਹੁਕਮ ਹੋਏ ਸੀ ਤੇ ਲਾਰੈਂਸ ਬਿਸ਼ਨੋਈ ਗਰੁੱਪ ਨਾਲ ਜਿਹੜਾ ਸੀ ਅਦਾਲਤ ਨੇ ਮੰਨਿਆ ਕਿ ਇਹ ਸਾਰਾ ਕੁਝ ਜੁੜਿਆ ਹੋਇਆ ਤੇ ਉੱਥੋਂ ਇਹ ਹੁਕਮ ਹੋਏ ਸੀ, ਜਿਸ ਤੋਂ ਬਾਅਦ ਇਹ ਸਾਰੀ ਘਟਨਾ ਵਾਪਰੀ ਆ। ਸੋ ਕੁੱਲ ਮਿਲਾ ਕੇ ਜੀ ਉਹਨੂੰ ਦੋ ਸਜ਼ਾਵਾਂ ਹੋਈਆਂ ਨੇ। ਇੱਕ ਦੋ ਸਾਲ ਦੀ ਸਜ਼ਾ ਹੋਈ ਆ ਕਿ ਉਹਨੇ ਲਾਪਰਵਾਹੀ ਨਾਲ ਬਿਨਾਂ ਕਿਸੇ ਦੀ ਸੁਰੱਖਿਆ ਦੀ ਪਰਵਾਹ ਕੀਤੇ ਹਥਿਆਰ ਚਲਾਏ ਨੇ। ਇਸ ਤੋਂ ਇਲਾਵਾ ਉਹਦੇ ਉੱਤੇ ਸਾਰੀ ਉਮਰ ਹੁਣ ਹਥਿਆਰ ਰੱਖਣ ਤੇ ਵੀ ਜਿਹੜੀ ਉਹ ਪਾਬੰਦੀ ਲਾ ਦਿੱਤੀ ਗਈ ਆ। ਬਾਕੀ ਸ਼ਾਇਦ ਇਹ ਵੀ ਹੋ ਸਕਦਾ ਜੀ ਕਿ ਇਹ ਨੌਜਵਾਨ ਇੱਥੇ ਦਾ ਜੰਮਪਲ ਹੋਵੇ ਜਾਂ ਇੱਥੇ ਹੀ ਪੈਦਾ ਹੋਇਆ ਹੋਵੇ, ਕਿਉਂਕਿ ਜੇ ਇਹ ਬਾਹਰੋਂ ਆਇਆ ਹੁੰਦਾ ਤਾਂ ਸ਼ਾਇਦ ਇਸ ਤੇ ਡੈਪੂਟੇਸ਼ਨ ਵੀ ਲੱਗ ਜਾਣੀ ਸੀ, ਇਹਦੀ ਪੀਆਰ ਰਿਵੋਕ ਹੋ ਕੇ। ਉਹਦੇ ਸੰਬੰਧੀ ਫਿਲਹਾਲ ਹਾਲੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਆ, ਪਰ ਇਹ ਵੀ ਇੱਕ ਪੱਤੀ ਸਭ ਵੱਡੀ ਡਿਵੈਲਪਮੈਂਟ ਹੋਈ ਹੈ
ਜੀ। ਇੱਕ ਮਨਦੀਪ ਜੀ, ਆਖਿਰ ਦੇ ਵਿੱਚ ਤੁਹਾਡੇ ਤੋਂ ਜਾਣਨੀ ਹੈ ਖਬਰ ਕਿ ਗਿਆਰਾਂ ਸਾਲ ਦੀ ਸਜ਼ਾ ਇੱਕ ਨੌਜਵਾਨ ਨੂੰ ਜਿਹੜੀ ਉਹ ਹੋਈ ਹੈਗੀ, ਸੋ ਇਹ ਖਾਸੀ ਵੱਡੀ ਗੱਲ ਜਿਹੜੀ ਉਹ ਦੱਸੀ ਜਾ ਰਹੀ ਹੈ। ਔਰ ਮੈਨੂੰ ਇਹ ਵੀ ਪਤਾ ਲੱਗਿਆ ਸੀ ਵੀ ਇਹ ਮੁੰਡਾ ਸਟੱਡੀ ਵੀਜ਼ੇ ਦੇ ਉੱਤੇ ਪੜ੍ਹਾਈ ਕਰਨ ਦੇ ਲਈ ਕੈਨੇਡਾ ਗਿਆ ਸੀਗਾ ਔਰ ਉੱਥੇ ਕਿਸੇ ਕਥਿਤ ਗੈਂਗ ਦੇ ਧੱਕੇ ਜਿਹੜਾ ਉਹ ਚੜ੍ਹ ਗਿਆ ਨਸ਼ਾ ਤਸਕਰੀ ਵਾਲੇ ਕੇਸ ਦੇ ਵਿੱਚ, ਇਸ ਨੂੰ ਜਿਹੜੀ ਗਿਆਰਾਂ ਸਾਲ ਦੀ ਸਜ਼ਾ ਸੁਣਾਈ ਗਈ ਹੈ।
ਜੀ।
ਇਹ ਪੂਰਾ ਮਸਲਾ ਕੀ ਹੈ ਜੀ?
ਬਿਲਕੁਲ ਜੀ, ਇਹ ਜਿਹੜਾ ਮਾਮਲਾ ਜੀ ਸਸਕੈਚੁਅਨ ਤੋਂ ਸਾਹਮਣੇ ਆਇਆ ਜੀ। ਸਤਾਈ ਸਾਲ ਉਮਰ ਦਾ ਨੌਜਵਾਨ ਜਿਸ ਦਾ ਨਾਮ ਹੈ ਜੀ ਜਤਿੰਦਰਪਾਲ ਸਿੰਘ, ਜੋ ਇੱਥੇ ਪੜ੍ਹਨ ਆਇਆ ਸੀਗਾ ਤੇ ਉਸ ਤੋਂ ਬਾਅਦ ਇਹ ਕਿ ਆ ਕੇ ਨਸ਼ਾ ਤਸਕਰੀ 'ਚ ਪੈ ਗਿਆ। ਸੋ ਇਹ ਫੜਿਆ ਗਿਆ ਸੀ ਜੀ, ਇਹਦੇ ਕੋਲੋਂ ਕਾਫੀ ਜਿਹੜਾ ਸੀ ਉਹ ਬਰਾਮਦ ਹੋਇਆ ਸੀ ਸਮਾਨ ਤੇ ਚਾਰਜ ਤੇ ਲੱਗੇ ਸੀਗੇ ਤੇ ਹੁਣ ਦੋਸ਼ ਇਹਦੇ ਸਾਬਤ ਹੋ ਗਏ ਨੇ ਤੇ ਅਦਾਲਤ ਨੇ ਸਜ਼ਾ ਵੀ ਸੁਣਾ ਦਿੱਤੀ ਹੈ ਜੀ। ਤੇ ਗਿਆਰਾਂ ਸਾਲ ਦੀ ਪੱਤੀ ਸਾਹਿਬ ਇਸ ਨੌਜਵਾਨ ਨੂੰ, ਜਿਹੜਾ ਨੌਜਵਾਨ ਕੈਨੇਡਾ ਪੜ੍ਹਨ ਆਇਆ ਸੀ, ਆਪਣਾ ਭਵਿੱਖ ਬਣਾਉਣ ਆਇਆ ਸੀ, ਉਹ ਜਦੋਂ ਇਸ ਗਲਤ ਕੰਮਾਂ ਵਿੱਚ ਪੈ ਗਿਆ ਤੇ ਹੁਣ ਉਹਨੂੰ ਗਿਆਰਾਂ ਸਾਲ ਦੀ ਸਜ਼ਾ ਜਿਹੜੀ ਉਹ ਸੁਣਾਈ ਗਈ ਆ। ਸੋ ਇਹਦੇ ਵਿੱਚ ਇਹ ਵੀ ਕੁਝ ਜਿਹੜੇ ਸੀ ਜਾਂ ਇਹਦੇ ਬਿਆਨ ਕਹਿ ਲਓ ਜਾਂ ਜੋ ਅਦਾਲਤ ਦੇ ਵਿੱਚ ਚਰਚਾ ਹੋਈ ਆ ਵੀ ਇਹ ਪੜ੍ਹਨ ਆਇਆ ਸੀ, ਪਰ ਆਰਥਿਕ ਤੌਰ ਤੇ ਫਿਰ ਜਦੋਂ ਇਹਨੂੰ ਤੰਗੀ ਦਾ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਤਾਂ ਉਸ ਤੋਂ ਬਾਅਦ ਫਿਰ ਇਹਨੇ ਨਸ਼ਾ ਤਸਕਰੀ ਦਾ ਰਾਹ ਚੁਣਿਆ, ਜਿਸ ਤੋਂ ਬਾਅਦ ਇਹ ਫੜਿਆ ਗਿਆ। ਸੋ ਇਸ ਮਾਮਲੇ ਦੇ ਵਿੱਚ ਜੀ ਅੰਟਾਰੀਓ ਦੀ ਯੂਨੀਵਰਸਿਟੀ ਵਿੱਚ ਇਹ ਪੜ੍ਹਨ ਆਇਆ ਸੀਗਾ ਜੀ, ਪਰ ਉਸ ਤੋਂ ਬਾਅਦ ਜਿਹੜਾ ਹੁਣ ਇਹ ਮਾਮਲਾ ਆ ਉਹ ਸਸਕਾਤੂਨ ਦੀ ਜਿਹੜੀ ਅਦਾਲਤ ਆ ਉਹਦੇ ਵਿੱਚ ਆਇਆ, ਜਿਹਦੇ ਵਿੱਚ ਇਹ ਮੰਨਿਆ ਗਿਆ, ਇਹ ਗੱਲ ਕੀਤੀ ਉਹਨਾਂ ਨੇ ਕਿ ਆਪਣਾ ਕਰਜ਼ਾ ਚੁਕਾਉਣ ਦੇ ਲਈ ਜਿਹੜਾ ਸੀ ਉਹਨੇ ਇਹ ਰਾਹ ਚੁਣਿਆ। ਇਹਨੇ ਪਹਿਲੇ ਸਾਲ ਤਾਂ ਕਹਿੰਦੇ ਚੰਗੀ ਪੜ੍ਹਾਈ ਕੀਤੀ, ਪਰ ਦੂਜੇ ਸਾਲ ਦੀਆਂ ਫੀਸਾਂ ਨਾ ਦੇਣ ਕਰਕੇ ਜਿਹੜਾ ਸੀ ਇਹ ਪਰੇਸ਼ਾਨ ਰਹਿੰਦਾ ਸੀ ਤੇ ਉਸ ਤੋਂ ਬਾਅਦ ਫਿਰ ਇਹਨੂੰ ਇਹ ਵੀ ਡਰ ਸੀ ਕਿ ਜੇ ਪੜ੍ਹਾਈ ਨਾ ਪੂਰੀ ਕੀਤੀ ਤਾਂ ਮੈਨੂੰ ਵਰਕ ਪਰਮਿਟ ਨਹੀਂ ਮਿਲਣਾ ਜਾਂ ਫਿਰ ਮੇਰਾ ਵੀਜ਼ਾ ਜਿਹੜਾ ਉਹ ਪੂਰਾ ਹੋ ਜਾਣਾ ਆ। ਸੋ ਇਹ ਤਾਂ ਸਾਰੀਆਂ ਚੀਜ਼ਾਂ ਦੇ ਚੱਲਦੇ ਜੋ ਇਹ ਅਦਾਲਤ ਵਿੱਚ ਇਹਨੇ ਦਾਅਵਾ ਕੀਤਾ ਕਿ ਫਿਰ ਇਹ ਨਸ਼ਾ ਤਸਕਰੀ ਦਾ ਚੁਣਿਆ ਸੀ, ਪਰ ਅਦਾਲਤ ਨੇ ਕਿਹਾ ਕਿ ਚਾਹੇ ਹਾਲਾਤ ਜਿਹੜੇ ਮਰਜ਼ੀ ਹੋਣ ਪਰ ਇਹ ਰਸਤਾ ਗਲਤ ਸੀਗਾ। ਸੋ ਇਸ ਕਰਕੇ ਇਸ ਨੌਜਵਾਨ ਨੂੰ ਪੱਤੀ ਸਾਹਿਬ ਗਿਆਰਾਂ ਸਾਲ ਦੀ ਸਜ਼ਾ ਜਿਹੜੀ ਉਹ ਸੁਣਾਈ ਗਈ ਹੈ ਜੀ।
ਜੀ ਜੀ ਮਨਦੀਪ ਜੀ, ਸੋ
ਜੀ ਬਿਲਕੁਲ, ਇਹ ਇਹ ਵੀ ਇਹ ਖਾਸ ਖਬਰਾਂ ਸੀਗੀਆਂ ਜੀ ਕੈਨੇਡਾ ਦੀਆਂ ਤੇ ਗਵਾਂਢ ਅਮਰੀਕਾ ਵਿੱਚ ਵੀ ਪੱਤੀ ਸਾਹਿਬ ਇਸ ਵਕਤ ਜੋ ਆਪਾਂ ਪੰਜਾਬੀ 'ਚ ਕਹਿੰਦੇ ਹੁੰਦੇ ਆ ਕਿ ਪਿਛਲੇ ਦੋ ਕੁ ਦਿਨਾਂ ਤੋਂ ਬੜੇ ਤੱਪੜ ਜਿਹੜੇ ਨੇ ਉਹ ਰੁਲੇ ਪਏ ਨੇ ਸਰਕਾਰ ਦੇ, ਕਿਉਂਕਿ ਸਰਕਾਰ ਜਿਹੜੀ ਆ ਜੀ ਉਹ ਸ਼ਟਡਾਊਨ ਹੋ ਗਈ ਆ। ਆਪਾਂ ਦੁਕਾਨਾਂ ਦੇ ਸ਼ਟਰ ਡਾਊਨ ਹੁੰਦੇ ਤਾਂ ਸੁਣੇ ਨੇ, ਪਰ ਹੁਣ ਅਮਰੀਕਾ ਦੇ ਵਿੱਚ ਹਾਲਾਂਕਿ ਪਹਿਲਾਂ ਵੀ ਟਰੰਪ ਨੂੰ ਕੋਈ ਪਹਿਲੀ ਵਾਰ ਨਹੀਂ ਕਿ ਸ਼ਟਡਾਊਨ ਦਾ ਸਾਹਮਣਾ ਕਰਨਾ ਪੈ ਰਿਹਾ। ਪਹਿਲਾਂ ਵੀ ਜਦੋਂ ਪਿਛਲੀ ਵਾਰ ਇਹ ਰਾਸ਼ਟਰਪਤੀ ਬਣੇ ਸੀ ਤਾਂ ਉਦੋਂ ਵੀ ਇਹਨਾਂ ਦੇ ਦੇ ਸ਼ਟਡਾਊਨ ਦੇ ਜਿਹੜੇ ਸੀ ਉਹ ਦੋ ਤਿੰਨ ਵਾਰ ਜਿਹੜੇ ਸੀ ਉਹ ਇਸ ਤਰ੍ਹਾਂ ਦੇ ਮੌਕੇ ਬਣੇ ਸੀਗੇ ਤੇ ਹੁਣ ਵੀ ਅੱਜ ਦੂਜਾ ਦਿਨ ਆ ਤੇ ਹਾਲਾਤ ਕਾਫੀ ਖਰਾਬ ਨੇ। ਪਹਿਲਾਂ ਹੀ ਜਿਹੜੀ ਆਰਥਿਕ ਮੰਦੀ ਚੱਲ ਰਹੀ ਆ ਤੇ ਕਾਫੀ ਲੇ ਆਫਸ ਹੋ ਰਹੀਆਂ ਨੇ, ਸਰਕਾਰ ਦੇ ਇਸ ਵਕਤ ਕੰਮ ਬਿਲਕੁਲ ਠੱਪ ਆ। ਜੋ ਸਰਕਾਰ ਚਲਾਉਣ ਲਈ ਜ਼ਰੂਰੀ ਖਰਚਿਆਂ ਵਾਲਾ ਬਿੱਲ ਸੀਗਾ ਉਹ ਜਿਹੜਾ ਸੀ ਪਾਸ ਨਹੀਂ ਹੋ ਸਕਿਆ। ਸੋ ਟਰੰਪ ਹੁਣੀ ਦੋਸ਼ ਲਾ ਰਹੇ ਨੇ ਜੀ ਕਿ ਜਿਹੜੇ ਖੱਬੇ ਪੱਖੀ, ਜਿਵੇਂ ਆਪਾਂ ਵੀ ਕਾਮਰੇਟ ਕਹਿ ਦਿੰਦੇ ਆ, ਕਈ ਲੋਕ ਕਾਮਰੇਟ ਕਹਿ ਕੇ ਮਜ਼ਾਕ ਉਡਾਉਂਦੇ ਨੇ, ਸੋ ਉਹ ਇਸੇ ਤਰੀਕੇ ਨਾਲ ਉਹਨਾਂ ਨੂੰ ਖੱਬੇ ਪੱਖੀ ਡੈਮੋਕ੍ਰੈਟਿਕਸ ਕਹਿ ਕੇ ਇਸ ਤਰੀਕੇ ਨਾਲ ਟਾਰਗੇਟ ਕਰਦੇ ਨੇ ਉਹਨਾਂ ਨੂੰ, ਤੇ ਉਹ ਟਾਰਗੇਟ ਕਰਕੇ ਉਹ ਮੰਨ ਲਓ ਗੱਲ ਕਹਿ ਰਿਹਾ ਕਿ ਉਹਨਾਂ ਨੇ ਸਰਕਾਰ ਦਾ ਕੰਮ ਬੰਦ ਕੀਤਾ ਹੋਇਆ, ਸਾਨੂੰ ਕੰਮ ਕਰਨ ਨਹੀਂ ਦੇ ਰਹੇ। ਪਰ ਜਦੋਂ ਇਹ ਪੱਤੀ ਸਾਹਿਬ ਇਲੈਕਸ਼ਨ ਹੋਈ ਸੀ ਉਦੋਂ ਮੰਨਿਆ ਜਾ ਰਿਹਾ ਸੀ ਕਿ ਇਸ ਵਕਤ ਟਰੰਪ ਕੋਲ ਜਿਹੜੀ ਆ ਪਿਛਲੇ ਵਾਰ ਨਾਲੋਂ ਤਾਕਤ ਜ਼ਿਆਦੀ ਆ, ਦੋਨੇ ਹੀ ਜਿਹੜੇ ਹਾਊਸ ਨੇ ਉਹ ਉਹਨਾਂ ਦੇ ਕਬਜ਼ੇ ਵਿੱਚ ਨੇ, ਪਰ ਉਸ ਦੇ ਬਾਵਜੂਦ ਵੀ ਜੇਕਰ ਇਹ ਹਾਲਾਤ ਦੇਖਣੇ ਪੈ ਰਹੇ ਨੇ ਤਾਂ ਅਸੀਂ ਮੰਨ ਸਕਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਟਰੰਪ ਨੂੰ ਹੋਰ ਵੀ ਮੁਸ਼ਕਲ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਸਕਦਾ।
ਬਿਲਕੁਲ ਜੀ, ਮੈਨੂੰ ਲੱਗਦਾ ਉੱਥੇ ਡਾਲਰ ਦੀ ਕੀਮਤ ਵੀ ਹਿਲਜੁਲ ਜਿਹੜੀ ਉਹ ਦੇਖਣ ਨੂੰ ਮਿਲ ਸਕਦੀ ਹੈ। ਅਸਲ ਦੇ ਵਿੱਚ ਜਿਹੜੀਆਂ ਚੀਜ਼ਾਂ ਦੇ ਉੱਤੇ ਟਰੰਪ ਲੱਗਿਆ ਹੋਇਆ ਵੀ ਅਮਰੀਕਾ ਨੇ ਅਫਗਾਨਿਸਤਾਨ, ਸੀਰੀਆ ਸਮੇਤ ਕਈ ਮੁਲਕਾਂ ਦੇ ਵਿੱਚ ਜਿਹੜਾ ਮਿਲਟਰੀ ਭੇਜ ਕੇ ਉੱਥੇ ਇਹਨਾਂ ਦੀ ਇਕਨੋਮੀ ਵੀ ਬਹੁਤ ਲੱਗੀ ਆ।
ਜੀ
ਉੱਥੇ ਇਹਨਾਂ ਨੇ ਮਤਲਬ ਜੋ ਅੱਤਵਾਦ ਖਤਮ ਕਰਨ ਦੇ ਨਾਂ ਦੇ ਉੱਤੇ ਖੁਦ ਟੈਰਰ ਕਾਰਵਾਈਆਂ ਕੀਤੀਆਂ ਔਰ ਕਿੰਨੇ ਲੋਕਾਂ ਨੂੰ ਮਾਰਿਆ, ਤੇ ਹੁਣ ਨੋਬਲ ਪ੍ਰਾਈਜ਼ ਆਪਣੇ ਆਪ ਨੂੰ ਜਿਹੜਾ ਉਹ ਮੰਗ ਰਿਹਾ ਹੈਗਾ।
ਜੀ
ਸੋ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀਆਂ ਉਦਾਹਰਨਾਂ ਨੇ ਜੀ।
ਜੀ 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 ਬਿਲਕੁਲ, ਦੇਖਦੇ ਹਾਂ ਹੁਣ ਇਸ ਮਾਮਲੇ ਵਿੱਚ ਹੋਰ ਅੱਗੇ ਕਿੰਨਾ ਕੁ ਚਿਰ ਇਹ ਸਰਕਾਰ ਸ਼ਟਡਾਊਨ ਰਹਿੰਦੀ ਹੈ ਤੇ ਕਿੰਨਾ ਕੁ ਚਿਰ ਇਹ ਕੰਮ ਕਾਰ ਠੱਪ ਰਹਿੰਦਾ। ਵੈਸੇ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਸਰਕਾਰ ਦਾ ਬੋਝ ਘਟਾਉਣ ਲਈ ਕਹਿੰਦੇ ਸੱਤ ਤੋਂ ਲੈ ਕੇ ਸਾਢੇ ਸੱਤ ਲੱਖ ਤੱਕ ਲੋਕਾਂ ਨੂੰ ਜਿਹੜਾ ਉਹ ਜੋ ਸਰਕਾਰੀ ਨੌਕਰੀਆਂ ਤੇ ਉਹਨਾਂ ਨੂੰ ਕੱਢਿਆ ਜਾ ਸਕਦਾ ਨੇ। ਸੋ ਅਮਰੀਕਾ ਦੇ ਵਿੱਚ ਇਸ ਵਕਤ ਹਾਲਾਤ ਜਿਹੜੇ ਨੇ ਉਹ ਕਾਫੀ ਤਣਾਅ ਵਾਲੇ ਬਣੇ ਹੋਏ ਨੇ, ਜਿੱਥੇ ਬਾਕੀ ਮੁਲਕਾਂ ਦਾ ਪੰਗੇ ਲੈ ਕੇ ਬੈਠੇ ਨੇ ਉਹ, ਤੇ ਉੱਥੇ ਆਪਣੇ ਮੁਲਕ ਦੇ ਅੰਦਰ ਵੀ ਕੋਈ ਬਹੁਤੇ ਹਾਲਾਤ ਉਹਨਾਂ ਦੇ ਸਾਜ਼ਗਾਰ ਨਹੀਂ। ਖੈਰ, ਦੇਖਦੇ ਹਾਂ ਜੀ ਆਉਣ ਵਾਲੇ ਸਮੇਂ 'ਚ ਕਿਸ ਤਰੀਕੇ ਨਾਲ ਤੇ ਕਿਹੜੇ ਪਾਸੇ ਨੂੰ ਅਮਰੀਕਾ ਦੀ ਸਿਆਸਤ ਚੱਲਦੀ ਆ। ਫਿਲਹਾਲ ਪੱਤੀ ਸਾਹਿਬ, ਬਹੁਤ ਬਹੁਤ ਧੰਨਵਾਦ, ਕਿਉਂਕਿ ਇੰਦਰਪ੍ਰੀਤ ਹੁਣੀ ਹੋ ਸਕਦਾ ਕਿ ਇੱਕ ਦੋ ਦਿਨ ਦੇ ਵਿੱਚ ਉਹ ਸਾਡੇ ਨਾਲ ਵਾਪਸ ਆ ਜਾਣ, ਪਰ ਤੁਸੀਂ ਅੱਜ ਇਸ ਪ੍ਰੋਗਰਾਮ 'ਚ ਜੁੜੇ, ਸਾਡਾ ਸਾਥ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ।
ਜੀ। ਸੋ ਇਹ ਸੀ ਸਾਡਾ ਖਾਸ ਪ੍ਰੋਗਰਾਮ, ਤੇ ਜੇਕਰ ਤੁਹਾਨੂੰ ਪ੍ਰੋਗਰਾਮ ਚੰਗਾ ਲੱਗਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।